ਤੇ ਜੇ ਲੀਡਰ ਹੋਵੇ ਪਚੱਤਰ ਪੱਚੀ, ਤੇਰੀ ਮੇਰੀ ਅੱਟੀ ਸੱਟੀ, ਤੇਰਾ ਬਿਜ਼ਨਸ, ਤੇ ਜੇ ਲੀਡਰ ਹੋਵੇ ਅੱਸੀ ਵੀਹ, ਮੈਨੂੰ ਨਾ ਫੜਿਓ ਜੀ। ਤੇ ਲੀਡਰ ਲੀਡਰ ਵਿਕੇ ਹੋਣ, ਲੀਡਰ ਪਾਰਟੀ ਨੂੰ ਗਿਰਵੀ ਧਰ ਦੇਣ। ਜੇ ਪੰਜ ਸੱਤ ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ, ਕਿਉਂ ਢਿੱਡ ਪੀੜ ਹੁੰਦੀ ਹੈ ਭਾਈ? ਮੈਂ ਇੱਥੇ ਆਪਣੇ ਪਰਿਵਾਰ ਦੀ ਗੱਲ ਕਰ ਰਿਹਾ, ਨਾ ਮੇਰੀ ਰੇਤੇ ਦੀ ਖੱਡ, ਨਾ ਮੇਰਾ ਕੋਈ ਬਿਜ਼ਨਸ, ਨਾ ਮੇਰੀ ਸ਼ਰਾਬ ਦੀ ਖੱਡ ਹੈ। ਕੀ ਕਿਹਦੇ ਲਈ ਲੜਦੇ ਆ? ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨੂੰ ਨਹੀਂ ਹਟਦੇ, ਬਿਜ਼ਨਸ ਕਰਨ ਨੂੰ ਨਹੀਂ ਹਟਦੇ, ਅੱਸੀ ਵੀਹ ਦੇ ਸਮਝੌਤੇ ਨਹੀਂ ਕਰਦੇ, ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ। ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ। ਅੜਬ ਹੁੰਦਾ ਜਿਹੜਾ ਝੁਕਦਾ ਨਹੀਂ, ਜਿਹੜਾ ਲੜਦਾ, ਜਿਹੜਾ ਖੜਦਾ, ਉਹ ਅੱਖਾਂ ਨੂੰ ਸੁਹਾਂਦਾ ਨਹੀਂ। ਜਿਹੜਾ ਅੱਸੀ ਵੀਹ ਰਲ ਕੇ ਖੇਡੇ, ਪਾਰਟੀ ਗਿਰਵੀ ਧਰਦੇ, ਉਹ ਚੈਂਪੀਅਨ। ਕਿਉਂ? ਤੀਆਂ ਲਾਉਣ ਵਾਲੇ ਲੋਕ, ਧੰਦਾ ਕਰਨ ਵਾਲੇ ਲੋਕ, ਸਮਝੌਤਾ ਕਰਨ ਵਾਲੇ ਲੋਕ, ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਕਣ ਵਾਲੇ ਲੋਕ ਪੰਜਾਬ ਕਾਂਗਰਸ ਦਾ ਨੇਤਰਤਵ ਨਹੀਂ ਕਰ ਸਕਦੇ। ਇਹੋ ਜਿਹੇ ਕੱਢੂੰਗਾ ਬਾਹਰ ਯੋਧੇ ਯੋਧੇ। ਔਰ ਵਰਕਰ ਨੂੰ ਕੁਛ ਨਹੀਂ ਚਾਹੀਦਾ, ਆਪਣੇ ਲੀਡਰ ਤੇ ਭਰੋਸਾ ਚਾਹੀਦਾ। ਤੇ ਜੇ ਲੀਡਰ ਹੋਵੇ ਪਚੱਤਰ ਪੱਚੀ, ਤੇਰੀ ਮੇਰੀ ਅੱਟੀ ਸੱਟੀ, ਤੇਰਾ ਬਿਜ਼ਨਸ, ਤੇ ਜੇ ਲੀਡਰ ਹੋਵੇ ਅੱਸੀ ਵੀਹ, ਮੈਨੂੰ ਨਾ ਫੜਿਓ ਜੀ। ਤੇ ਲੀਡਰ ਲੀਡਰ ਵਿਕੇ ਹੋਣ, ਲੀਡਰ ਪਾਰਟੀ ਨੂੰ ਗਿਰਵੀ ਧਰ ਦੇਣ, ਤੇ ਜੇ ਲੀਡਰ ਵਰਕਰ ਦੇ ਲਈ ਲੜਨ ਦੀ ਕੁਛ ਨਾ ਛੱਡਣ। ਵਰਕਰ ਉਦੋਂ ਉੱਠਦਾ ਹੈ ਬੰਟੀ ਵਰਗਾ, ਚਾਹ ਦੀਆਂ ਦੁਕਾਨਾਂ ਤੇ, ਚਾਹ ਦੀਆਂ ਦੁਕਾਨਾਂ ਤੇ, ਬੱਸ ਸਟੈਂਡ ਤੇ, ਕਿਤੇ ਛੋਟੀ ਛੋਟੀ ਮੋਟੀ ਨੁੱਕੜ ਮੀਟਿੰਗ ਤੇ, ਹਰ ਥਾਂ ਤੇ ਗਹਿਮਾ ਗਹਿਮੀ ਜਦੋਂ ਹੁੰਦੀ ਹੈ ਨਾ, ਜਿੱਦਣ ਵਰਕਰ ਇਹ ਕਹਿਣ ਲੱਗ ਜੂਗਾ, ਉਹ ਸਾਡਾ ਲੀਡਰ ਬੰਟੀ ਵਰਗਾ, ਸਾਡਾ ਲੀਡਰ ਸਿੱਧੂ ਵਰਗਾ, ਜਿਹਨੇ ਈਮਾਨ ਨਹੀਂ ਵੇਚਿਆ, ਉਸੇ ਦਿਨ ਕਾਂਗਰਸ ਖੜੀ ਹੋ ਜੂਗੀ। ਸਾਡਾ ਲੀਡਰ ਸਮਝੌਤੇ ਨਹੀਂ ਕਰਦਾ ਓਏ, ਪੰਜਾਬ ਲਈ ਮਰਨ ਮਰਨ ਨੂੰ ਤਿਆਰ ਹੈ, ਕਾਂਗਰਸ ਉਸੇ ਦਿਨ ਖੜੀ ਹੋ ਜੂਗੀ।
Indian National Congress, Sardar Navjot Singh Sidhu.
ਕੀ ਸੀ ਗਾਂਧੀ ਚ? ਉਹ ਭਾਈ ਕੋਈ ਧੱਕਾ ਮਾਰਦਾ, ਹਾੜ ਮਾਸ ਦਾ ਪੁਤਲਾ ਨੀਵਾਂ ਥੱਲੇ ਡਿੱਗ ਜਾਂਦੇ। ਸੱਚ ਸੀ, ਜਦੋਂ ਐ ਕਰਕੇ ਡੰਡਾ ਖੜਕਾਣਾ, ਕਰੋੜ ਬੰਦਾ ਮਗਰ ਤੁਰਦਾ ਸੀ। ਤੇ ਇੱਥੇ ਜੇ ਪੰਜ ਸੱਤ ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ, ਕਿਉਂ ਢਿੱਡ ਪੀੜ ਹੁੰਦੀ ਹੈ ਭਾਈ? ਮੈਂ ਇੱਥੇ ਆਪਣੇ ਪਰਿਵਾਰ ਦੀ ਗੱਲ ਕਰ ਰਿਹਾ, ਨਾ ਮੇਰੀ ਰੇਤੇ ਦੀ ਖੱਡ, ਨਾ ਮੇਰਾ ਕੋਈ ਬਿਜ਼ਨਸ, ਨਾ ਮੇਰੀ ਸ਼ਰਾਬ ਦੀ ਖੱਡ ਹੈ। ਕੀ ਕਿਹਦੇ ਲਈ ਲੜਦੇ ਆ? ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ। ਇਹ ਨੌਜਵਾਨ ਭਗਵੰਤ ਮਾਨ ਸਾਹਿਬ ਝੂਠ ਦੀ ਪੁੜੀ ਡਾਕੂਓ ਤੁਸੀਂ ਪੰਜਾਹ ਹਜ਼ਾਰ ਕਰੋੜ ਰੁਪਈਆ ਖਾਣ ਵਾਲੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੀਲੀ ਪੱਗ ਬੰਨੀ ਹੈ ਭਗਤ ਸਿੰਘ ਦੀ। ਉਹ ਭਗਤ ਸਿੰਘ ਨੇ ਤਾਂ ਸੁਪਨਾ ਦੇਖਿਆ ਸੀ ਕਿ ਗੋਰਿਆਂ ਤੋਂ ਆਜ਼ਾਦ ਹੋ ਕੇ ਆਜ਼ਾਦ ਦੇਸ਼ ਦੇ ਵਿੱਚ ਵਸਾਂਗੇ, ਇੱਜ਼ਤ ਦੀ ਰੋਟੀ ਖਾਵਾਂਗੇ। ਆ ਪਾਸਪੋਰਟ ਦੇਖ ਲਓ, ਪੰਜਾਬ ਦੇ ਰਿਕਾਰਡ ਤੋੜਤਾ, ਬਾਰਾਂ ਲੱਖ ਪਾਸਪੋਰਟ ਬਣਿਆ, ਬਾਰਾਂ ਲੱਖ ਪਾਸਪੋਰਟ ਇਸ ਸਾਲ ਦੇ ਵਿੱਚ। ਇੱਕ ਲੱਖ ਕਰੋੜ ਦੀ ਜਾਇਦਾਦ ਵੇਚ ਕੇ ਮੁੰਡੇ ਕੁੜੀਆਂ ਬਾਪੂ ਮਾਤਾਵਾਂ ਅੱਜ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਨੂੰ ਜਾਈ ਜਾਂਦੇ ਆ। ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨੂੰ ਨਹੀਂ ਹਟਦੇ, ਬਿਜ਼ਨਸ ਕਰਨ ਨੂੰ ਨਹੀਂ ਹਟਦੇ, ਅੱਸੀ ਵੀਹ ਦੇ ਸਮਝੌਤੇ ਨਹੀਂ ਕਰਦੇ, ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ। ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ, ਪੰਜਾਬ ਕਾਂਗਰਸ ਨੂੰ ਅਣਖ ਜਗਾਉਣੀ ਪਊਗੀ, ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ। ਔਰ ਇੱਕੋ ਚੀਜ਼ ਜੇ ਜਾਗਦੀ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ, ਉਸੇ ਦਿਨ ਝੰਡੇ 'ਚ ਡੰਡਾ ਲੱਗ ਜੂ, ਤੰਬੂ 'ਚ ਬੰਬੂ ਲੱਗ ਜੂ ਉਸੇ ਦਿਨ।
ਸਿੰਘ ਸਿੱਧੂ
ਅਰਬ ਹੁੰਦਾ ਜਿਹੜਾ ਝੁਕਦਾ ਨਹੀਂ, ਜਿਹੜਾ ਲੜਦਾ, ਜਿਹੜਾ ਖੜਦਾ, ਉਹ ਅੱਖਾਂ ਨੂੰ ਸੁਹਾਂਦਾ ਨਹੀਂ। ਜਿਹੜਾ ਅੱਸੀ ਵੀ ਰਲ ਕੇ ਖੇਡੇ, ਪਾਰਟੀ ਗਿਰਵੀ ਧਰਦੇ, ਉਹ ਚੈਂਪੀਅਨ। ਕਿਉਂ? ਕੋਈ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ, ਉਹ ਜਲੀਲ ਵੀ ਹੋਊ, ਉਹਨੂੰ ਵਰਕਰ ਜਲੀਲ ਕਰੂ। ਮੈਂ ਫੇਰ ਕਹਿੰਦਾ, ਸੌ ਬੰਦਾ ਇਕੱਠਾ ਹੋਵੇ ਇੱਥੇ ਤਾਂ ਹਜ਼ਾਰਾਂ ਨੇ, ਸੌ ਬੰਦਾ ਇਕੱਠਾ ਹੋਵੇ ਉੱਥੇ ਵੀ ਜਾਓ ਔਰ ਕਹੋ ਕਿ ਸਾਡੇ ਕੋਲ ਇਮਾਨਦਾਰ ਲੀਡਰ ਨੇ, ਸਾਡੇ ਕੋਲ ਇੱਕ ਰੋਡ ਮੈਪ ਹੈ, ਸਾਡੇ ਕੋਲ ਇੱਕ ਏਜੰਡਾ ਹੈ, ਸਾਡੇ ਕੋਲ ਆਹ ਪੰਜਾਹ ਸੱਠ ਹਜ਼ਾਰ ਕਰੋੜ ਰੁਪਈਆ ਬੈਂਕ 'ਚ ਪਾ ਕੇ ਪੰਜਾਬ ਦੇ ਨੌਜਵਾਨਾਂ ਦੇ ਲਾਉਣ ਨੂੰ ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਈਆ। ਜੇ ਕੋਈ ਇਮਾਨਦਾਰ ਆ ਗਿਆ, ਸਾਰਾ ਕੁਝ ਪਲਟ ਦੂਗਾ, ਇੱਕ ਸਾਲ 'ਚ ਪਲਟ ਦੂਗਾ। ਜਿੰਨੀਆਂ ਮਰਜ਼ੀ ਨਿੱਜੀ ਗਾਲਾਂ ਨਵਜੋਤ ਸਿੰਘ ਸਿੱਧੂ ਨੂੰ, ਮੈਂ ਤੁਹਾਡੀ ਲੰਮੀ ਉਮਰ ਦੀ ਦੁਆ ਕਰੂੰ, ਪਰ ਪੰਜਾਬ ਨੂੰ ਤੁਸੀਂ ਲੁੱਟਣ ਆਓਗੇ ਤੇ ਠੋਕ ਦੂੰ, ਠੋਕ ਟਕਾ। ਨਾ ਮੈਂ ਪਰਵਾਹ ਕਰਾਂ,
ਜਿੰਦਾਬਾਦ।
ਨਾ ਮੈਂ ਪਰਵਾਹ ਕਰਾਂ। ਜ਼ਮੀਰ ਜਾਗਦਾ ਹੈ। ਬਾਪ ਮੇਰਾ ਪਿਤਾ ਇਹ ਗਦਰੀ ਬਾਬਿਆਂ ਦੀ ਧਰਤੀ, ਸੋਹਣ ਸਿੰਘ ਕੱਖ ਦੀ ਧਰਤੀ ਦੇ ਉੱਤੇ ਕਹਿੰਦਾ, ਮੇਰਾ ਬਾਪ ਸੁਤੰਤਰਤਾ ਸੈਨਾਨੀ ਸੀ, ਰਜਵਾੜਿਆਂ ਦੇ ਖਿਲਾਫ ਬੋਲਦਾ ਸੀ। ਉਹਨੂੰ ਉਹਨੂੰ ਮੇਰੇ ਮੇਰੇ ਦਾਦੇ ਨੇ ਕਿਹਾ ਕਿ ਤੁਮ ਅੰਗਰੇਜ਼ੋਂ ਕੇ ਖਿਲਾਫ ਨਹੀਂ ਬੋਲ ਸਕਦੇ। ਘਰ ਛੱਡ ਕੇ ਚਲਿਆ ਗਿਆ, ਸਜ਼ਾਏ ਮੌਤ ਹੋਈ। ਉਹਨੂੰ ਸੁਣਾਈ ਗੋਰਿਆਂ ਨੇ। ਲਾਲ ਕਿਲਾ ਅਖਬਾਰ ਕੱਢਦਾ ਸੀ, ਜੂੜਾ ਬੰਨ ਕੇ ਤਿੰਨ ਤਿੰਨ ਦਿਨ ਖੜਾ ਰੱਖਦੇ ਸੀ, ਗੂੰ ਦੇ ਪੋਤੜੇ ਮੂੰਹ ਤੇ ਪਾਉਂਦੇ ਸੀ, ਬਰਫ਼ ਦੀਆਂ ਸਿੱਲੀਆਂ ਚ ਲਟਾਇਆ। ਲੇਕਿਨ ਜਦੋਂ ਵਾਪਸ ਆਇਆ, ਕਿਸ ਤਰ੍ਹਾਂ ਆਇਆ? ਰਾਣੀ ਦਾ ਜਨਮ ਦਿਨ ਹੋਇਆ, ਤਿੰਨ ਕੈਦੀ ਪਰਚੀ ਪਾ ਕੇ ਛੱਡੇ, ਸੱਤ ਸੌ ਪੈਂਹਠ ਚੋਂ ਸੱਤ ਕੈਦੀ ਛੱਡੇ। ਉਹਦੇ ਚੋਂ ਮੇਰਾ ਪਿਓ ਸੀ, ਐਮਐਲਏ ਬਣਿਆ, ਐਮਐਲਸੀ ਬਣਿਆ। ਤੇ ਉਹਨੂੰ ਅਖੀਰ ਲਾਸਟ ਵਰਡ, ਅਖੀਰ ਚ ਉਹਨੂੰ ਉਹਦਾ ਦੋਸਤ ਸੀ ਨੰਦ ਕੁਮਾਰ, ਉਹ ਕਹਿੰਦਾ ਭਗਵੰਤ ਸਿੰਘ ਕਾਰਖਾਨੇ ਲਾ, ਚਾਰ ਪੈਸੇ ਕਮਾ। ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਪਰ ਰੁੱਖਾਂ ਨਾਲ ਹੀ ਛਾਵਾਂ ਹੁੰਦੀਆਂ, ਸਮਾਂ ਸਭ ਨੂੰ ਢਾ ਦਿੰਦਾ। ਕਿੰਨੇ ਹੀ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ। ਕਿੰਜ ਬਣਦੀ ਮੇਰੇ ਗੁਰੂ ਦੀ ਬਾਣੀ, ਜੇ ਬਾਬਾ ਨਾਨਕ ਹੱਟੀ ਲਾ ਲੈਂਦਾ, ਜੇ ਬਾਬਾ ਨਾਨਕ ਹੱਟੀ ਲਾ।
ਸਰਦਾਰ ਨਵਜੋਤ ਸਿੰਘ ਸਿੱਧੂ।
ਹੱਟੀਆਂ ਲਾਉਣ ਵਾਲੇ ਲੋਕ, ਧੰਦਾ ਕਰਨ ਵਾਲੇ ਲੋਕ, ਸਮਝੌਤਾ ਕਰਨ ਵਾਲੇ ਲੋਕ, ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਕਣ ਵਾਲੇ ਲੋਕ ਪੰਜਾਬ ਕਾਂਗਰਸ ਦਾ ਨੇਤਰਤਵ ਨਹੀਂ ਕਰ ਸਕਦੇ। ਇਹ ਜਿਹੇ ਕੱਢੂੰਗਾ ਬਾਹਰ ਯੋਧੇ, ਯੋਧੇ ਜਿਹੜੇ ਹਰੀ ਸਿੰਘ ਨਲਵੇ ਦੇ ਕਿਰਦਾਰ ਨੂੰ ਯਾਦ ਰੱਖਣ। ਬਾਨੋ ਨੇ ਕਿਹਾ ਸੀ ਤੇਰੇ ਵਰਗਾ ਬੱਚਾ ਚਾਹੀਦਾ। ਹਰੀ ਸਿੰਘ ਨਲਵੇ ਨੇ ਗੋਡਾ ਲਾ ਕੇ ਕਿਹਾ, ਲੈ ਬਾਨੋ ਅੱਜ ਤੋਂ ਮੈਂ ਤੇਰਾ ਪੁੱਤਰ ਹੈ। ਇਹੋ ਜਿਹਾ ਕਿਰਦਾਰ ਅੱਜ ਹੈ, ਇਹੋ ਜਿਹਾ ਜਜ਼ਬਾਤ ਅੱਜ ਜਿੱਦਣ ਹੋਊ ਪੰਜਾਬ ਉੱਠ ਖੜੂ। ਲਓ ਲਾਸਟ ਦੇ ਵਿੱਚ ਮੈਂ ਖਤਮ ਕੀਤੀ ਆਪਦੀ ਗੱਲ, ਬਾਤ ਖਤਮ। ਖੜੇ ਹੋ ਯਾਰ ਇੱਕ ਵਾਰ ਬੰਟੀ ਦਾ ਨਾਰਾ ਫੇਰ ਖੜੇ ਹੋ ਯਾਰ ਯਾਰ। ਬੰਟੀ ਘੋੜਿਆਂ ਵਾਲਾ।